ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਕਿ ਸਥਾਨਕ ਸਟੇਡੀਅਮ ਸ੍ਰੀ ਚਮਕੌਰ ਸਾਹਿਬ ਵਿਖੇ ਸ਼ਹੀਦੀ ਜੋੜ ਮੇਲੇ ਦਾ ਅੱਜ ਤੀਸਰਾ ਦਿਨ ਹੈ ਅਤੇ ਇੱਥੇ ਬੁੱਢਾ ਦਲ ਵੱਲੋਂ ਦੇਖੋ ਕਿਵੇਂ ਹਾਥੀ ਘੋੜੇ ਸ਼ਿੰਗਾਰ ਕੇ ਲਿਆਂਦੇ ਗਏ ਆ ਇਸ ਨਗਰ ਕੀਰਤਨ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਵਧੀਆ ਇਹਨਾਂ ਜਾਨਵਰਾਂ ਨੂੰ ਸ਼ਿੰਗਾਰ ਕੇ ਇਸ ਨਗਰ ਕੀਰਤਨ ਦਾ ਸ਼ਿੰਗਾਰ ਬਣਾਇਆ ਜਾ ਰਿਹਾ। ਬਹੁਤ ਵਧੀਆ ਊਠਾਂ ਨੂੰ ਤੇ ਹਾਥੀਆਂ ਨੂੰ, ਜੋ ਵੱਡੇ ਜਾਨਵਰ ਹੈ, ਇਹਨਾਂ ਨੂੰ ਇਹਨਾਂ ਨੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਕੀਤਾ। ਘੋੜੇ ਤਾਂ ਇਹਨਾਂ ਸਿੰਘਾਂ ਕੋਲ ਪਹਿਲਾਂ ਹੀ ਬਹੁਤ ਨੇ। ਤੇ ਦੇਖੋ ਬੜੇ ਹੁਣ ਕੀਲਾ ਪਟਾਈ ਹੋਣੀ ਆ, ਅਸੀਂ ਤੁਹਾਨੂੰ ਉਸ ਕੀਲਾ ਪਟਾਈ ਦਾ ਵੀ ਲੌਜਿਕ ਨਜ਼ਾਰਾ ਦਿਖਾਵਾਂਗੇ। ਬਾਬਾ ਬਲਵੀਰ ਸਿੰਘ ਜੀ ਪਹੁੰਚ ਚੁੱਕੇ ਨੇ ਆਪਣੇ ਜਥੇ ਸਮੇਤ।
ਇਸ ਜਗ੍ਹਾ ਦੇ ਉੱਪਰ ਪਹੁੰਚੇ ਹੋਏ ਤਾਂ ਇਸ ਸਟੇਡੀਅਮ ਵਿੱਚ ਜੰਗੀ ਕਰਤੱਵ ਨੇ ਜਿਹੜੇ ਅੱਜ ਨਿਹੰਗ ਸਿੰਘਾਂ ਦੇ ਵੱਲੋਂ ਦਿਖਾਏ ਜਾਣਗੇ। ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ, ਜਿਨ੍ਹਾਂ ਨੇ ਨੀਲੇ ਬਾਣੇ ਧਾਰੇ ਹੋਏ ਨੇ, ਨੀਲੇ ਬਾਣਿਆਂ ਦੇ ਵਿੱਚ ਬੜੀਆਂ ਹੀ ਖੂਬਸੂਰਤ ਜਿਹੜੀਆਂ ਤਸਵੀਰਾਂ ਨੇ, ਹੱਥਾਂ ਦੇ ਵਿੱਚ ਵਿਰਾਸਤੀ ਸ਼ਸਤਰ ਨੇ ਜਿਹੜੇ ਉਹ ਫੜੇ ਹੋਏ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਤਸਵੀਰਾਂ ਦੇ ਵਿੱਚ ਤੁਸੀਂ ਬੇਹੱਦ ਖੂਬਸੂਰਤ ਇਹ ਨਜ਼ਾਰਾ ਹੈ। ਇਹ ਨਜ਼ਾਰਾ ਜਿਹੜਾ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਦੀ ਹੈ, ਜਿੱਥੇ ਵੱਡੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ।
ਸਿੰਘਾਂ ਨੇ
ਵੱਡੇ ਸਾਹਿਬਜ਼ਾਦਿਆਂ ਨੇ ਇਸ ਧਰਤੀ ਦੇ ਉੱਪਰ ਇਨਸਾਨੀਅਤ
ਖਾਲਸਾਈ ਬਾਣੇ ਪਹਿਨੇ ਹੋਏ ਆ ਅਤੇ ਆਪਣੇ ਸ਼ਸਤਰ ਸਜਾਏ ਹੋਏ ਆ।
ਅੱਜ ਇਸ ਮੈਦਾਨ
ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ, ਦੋ ਘੋੜਿਆਂ ਵਾਲਾ ਗਿਆ, ਦੋ ਘੋੜਿਆਂ ਵਾਲੇ ਦੋ ਜਵਾਨ ਗਏ, ਸ਼ਾਬਾਸ਼ ਬੁੱਢਾ ਦਲ ਦੇ। ਦੇਖੋ ਕਿੰਨੇ ਕੀਲੇ ਪੱਟ ਕੇ ਸਿੰਘ ਦੋ ਘੋੜਿਆਂ ਵਾਲਾ ਤੀਸਰਾ ਜਥਾ ਗਿਆ ਬੁੱਢਾ ਦਲ ਦਾ। ਦੋ ਦੋ ਘੋੜਿਆਂ ਵਾਲੇ, ਇੱਕ ਘੋੜਿਆਂ ਵਾਲਾ ਨਿਸ਼ਾਨ ਲਾ ਕੇ ਕੀਲਾ ਪੱਟ ਕੇ ਲਿਆ ਰਹੇ ਹਨ। ਕੱਲਾ ਕੱਲਾ ਘੋੜਾ ਛੱਡੋ ਬਾਈ, ਕੱਲਾ ਕੱਲਾ। ਬੇਨਤੀ ਹੈ ਕਿ ਕੱਲਾ ਕੱਲਾ ਘੋੜਾ ਛੱਡਣ ਦੇ ਵਿੱਚ ਫਾਇਦਾ, ਜਿਹੜਾ ਕੀਲਾ ਪੱਟ ਕੇ ਲਿਆਵਾਂਗੇ। ਸੋ ਬੇਨਤੀ ਹੈ ਕਿ ਕੱਲਾ ਕੱਲਾ ਘੋੜਾ ਛੱਡ ਕੇ ਕੀਲਾ ਪੱਟਿਆ ਜਾਵੇ। ਹੌਲੀ ਦੋ ਘੋੜਿਆਂ ਵਾਲਾ ਬੁੱਢਾ ਦਲ ਦੇ ਦੋ ਘੋੜੇ ਤੇ ਕਾਲਾ ਤੇ ਚਿੱਟਾ, ਇਹਦੇ ਨਾਲ ਚੱਲ ਰਹੇ ਹਨ।
ਸਿੱਖ ਸੰਗਤਾਂ ਸਰਵਣ ਕਰਨ।
ਗੱਜ ਕੇ ਜੈਕਾਰੇ ਗਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਬੇਨਤੀ ਹੈ ਕਿ ਭਾਈ ਘੋੜ ਦੌੜ ਸ਼ੁਰੂ ਹੋ ਗਈ ਹੈ, ਆਪੋ ਆਪਣਾ ਬਚਾਅ ਤੁਸੀਂ ਆਪ ਕਰਨਾ ਹੈ। ਬਿਲਕੁਲ ਟਰੈਕ ਫ੍ਰੀ ਕੀਤਾ ਜਾਵੇ ਔਰ ਪ੍ਰੇਮ ਦੇ ਨਾਲ ਘੋੜਸਵਾਰਾਂ ਨੂੰ ਬੇਨਤੀ ਹੈ ਕਿ ਗੁਰਮੁਖੋ, ਕੱਲਾ ਕੱਲਾ ਘੋੜਾ ਛੱਡ ਕੇ ਇਹਦੇ ਨਾਲ ਪ੍ਰਦਰਸ਼ਨੀ ਦੇ ਦਰਸ਼ਨ ਸੰਗਤਾਂ ਨੂੰ ਕਰਵਾਓ। ਔਰ ਬਹੁਤ ਹੀ ਸਤਿਕਾਰਯੋਗ ਇਧਰ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਘੋੜੇ ਵੀ ਜੋ ਭੱਜ ਰਹੇ ਹਨ, ਬਹੁਤ ਸਤਿਕਾਰਯੋਗ ਸਿੰਘ ਕਿੱਲੇ ਪੱਟ ਕੇ ਲੈ ਕੇ ਜਾ ਰਹੇ ਹਨ। ਇੱਕ ਇੱਕ ਘੋੜੇ ਤੇ, ਦੋ ਦੋ ਘੋੜਿਆਂ ਤੇ ਸਿੰਘ ਖੜੇ ਹੋ ਕੇ ਉਹ ਆਪ ਜੀ ਨੂੰ ਪੁਰਾਤਨ ਕਰਤੱਵ ਦੇ ਦਰਸ਼ਨ ਕਰਾ ਰਹੇ ਹਨ। ਆਪ ਜੀ ਪ੍ਰੇਮ ਦੇ ਨਾਲ ਦਰਸ਼ਨ ਕਰੋ ਔਰ ਉਹ ਮਹਾਨ ਸ਼ਹੀਦੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੀ ਉਹ ਸ਼ਹੀਦੀ ਜੋੜ ਮੇਲਾ ਗੁਰੂ ਕਾ ਖਾਲਸਾ ਪੰਥ ਹਰ ਸਾਲ ਦੀ ਤਰ੍ਹਾਂ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦਾ ਹੈ।
ਸੋ ਸਾਰੇ ਤਰਨੇ ਦਲਾਂ ਦੇ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ ਮਹਾਂਪੁਰਖਾਂ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਬੈਠੇ ਨੇ। ਮਹਾਂਪੁਰਖ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਸਾਹਿਬ, ਚੌਦਵੀਂ ਕਮਾਨ ਗੱਦੀ ਨਸ਼ੀਨ, ਸੋਲਾਂ ਸਾਲਾਂ ਤੋਂ ਲੰਬੇ ਅਰਸੇ ਦੇ ਗੱਦੀ ਨਸ਼ੀਨ ਜੀ ਮਹਾਂਪੁਰਖ, ਜਿਨ੍ਹਾਂ ਦੇ ਨਾਲ ਤਰਨੇ ਦਲਾਂ ਦੇ ਬਾਬਾ ਜੋਗਾ ਸਿੰਘ ਜੀ ਦਲ ਪੰਥ ਤਰਨਾ ਦਲ ਬਾਬਾ ਬਕਾਲਾ ਸਾਹਿਬ ਅਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਉਹਨਾਂ ਦੇ ਨਾਲ ਬਾਬਾ ਲੌਂਗ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ। ਮੈਥੋਂ ਨਾਮ ਦੇ ਨਾਮ ਬੋਲੇ ਜਾਣ ਤਾਂ ਤਰਨੇ ਦਲਾਂ ਦੀ ਸਾਰਿਆਂ ਦੀ ਉਹ ਹਾਜ਼ਰੀ ਹੈ। ਮੈਂ ਸਾਰੀ ਹਾਜ਼ਰੀ ਐ ਲਵਾਈ ਜਾਂਦਾ ਵੀ ਮਹਾਂਪੁਰਖਾਂ ਦੇ ਲਵੇ ਸਾਰੇ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਪਟਿਆਲਾ, ਉਹ ਵੀ ਬਿਰਾਜਮਾਨ ਨੇ। ਬਾਬਾ ਕੁਲਵੰਤ ਸਿੰਘ ਜੀ ਮਹਾਂਪੁਰਖ, ਉਹ ਵੀ ਸਾਹਮਣੇ ਦਰਸ਼ਨ ਦੇ ਰਹੇ ਨੇ ਸਿੱਖ ਸੰਗਤਾਂ ਨੂੰ। ਮਹਾਂਪੁਰਖਾਂ ਦੇ ਲਵੇ ਨਿਸ਼ਾਨਾ ਵੀ ਤਾਬਿਆ। ਸੇ ਜੰਗਜੂ ਕਰਤੱਵ ਘੋੜ ਦੌੜ, ਬੇਨਤੀ ਹੈ ਕਿ ਕੱਲਾ ਕੱਲਾ ਘੋੜਾ ਛੱਡਿਆ ਜਾਵੇ ਜੀ। ਬੁੱਢਾ ਦਲ ਦੇ ਟਰੈਕ ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ। ਉਹ ਭਾਈ ਚਾਰ ਘੋੜੇ ਬੁੱਢੇ ਵਾਲੇ, ਚਾਰ ਘੋੜੇ, ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਆ ਕਾਲ ਬੁੱਢਾ ਵਾਲੇ ਟਰੈਕ ਤੇ ਚਾਰ ਘੋੜੇ ਸਫਲਤਾ ਦੇ ਨਾਲ ਭੱਜ ਕੇ ਸਲੋ ਹੋ ਗਏ ਹਨ। ਮਹਾਰਾਜ ਦਾ ਦਸਵੇਂ ਪਾਤਸ਼ਾਹ ਦਾ ਸ਼ੁਕਰਾਨਾ। ਸ਼ਾਬਾਸ਼, ਕੱਲਾ ਕੱਲਾ ਘੋੜਾ ਛੱਡੋ, ਕੱਲਾ ਕੱਲਾ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਧਰ ਬਾਬਾ ਬਿਧੀ ਚੰਦ ਦਲ ਪੰਥ ਮਹਾਂਪੁਰਖਾਂ ਦੇ ਘੋੜੇ, ਚਾਰ ਘੋੜੇ ਦਲ ਪੰਥ ਬਾਬਾ ਬਿਧੀ ਚੰਦ ਜੀ। ਸ਼ਾਬਾਸ਼, ਜੈਕਾਰਾ ਵੀ ਆਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਜੋ ਚੱਲ ਰਿਹਾ ਘੋੜਿਆਂ ਦੀ ਘੋੜ ਦੇ।
ਵਾਹਿਗੁਰੂ, ਵੇਖੋ ਕਿੰਨੇ ਪਿਆਰ ਦੇ ਨਾਲ ਸਿੰਘ ਘੋੜੇ ਤੇ ਕਿੱਲਾ ਨੇਜੇ ਦੇ ਨਾਲ, ਹਵਾ ਦੇ ਨਾਲ ਗੱਲਾਂ ਕਰਦਾ ਹੋਇਆ ਗੁਰੂ ਕਾ ਖਾਲਸੇ ਭਜੰਗੀ, ਪੰਥ ਦੇ ਭਜੰਗੀ ਬੜੇ ਪ੍ਰੇਮ ਦੇ ਨਾਲ ਕਿੱਲੇ ਪੱਟ ਰਹੇ ਹਨ। ਔਰ ਕੋਈ ਸਿੰਘ ਇੱਕ ਇੱਕ ਘੋੜੇ ਤੇ, ਦੋ ਦੋ ਘੋੜਿਆਂ ਤੇ ਖੜੇ। ਔਰ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਟਾਰੀ ਛਿਆਨਵੇਂ ਕਰੋੜੀ ਜੋ ਮਹੱਲੇ ਦੀ ਅਗਵਾਈ ਕਰਦੇ ਹੋਏ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਜੋ ਸੱਜ ਕੇ ਮਹੱਲੇ ਦੇ ਸਿੰਘਾਂ ਦੇ ਦਰਸ਼ਨ ਕਰ ਰਹੇ ਹਨ। ਆਓ, ਬਹੁਤ ਹੀ ਸਤਿਕਾਰਯੋਗ ਬਹਾਦਰ ਬਾਬਾ ਬਿਧੀ ਚੰਦ ਜੀ ਦੇ ਜਥੇਦਾਰ ਬਾਬਾ ਸਿੰਘ ਸਾਹਿਬ, ਜਥੇਦਾਰ ਬਾਬਾ।